ਫਾਜ਼ਿਲਕਾ ਦੇ ਸਰਹੱਦੀ ਇਲਾਕੇ ਵਿੱਚ ਹੜ੍ਹਾਂ ਕਾਰਨ ਖੇਤਾਂ ਵਿੱਚ ਜਮ੍ਹਾਂ ਹੋਈ ਰੇਤ ਨੇ ਕਿਸਾਨਾਂ ਦੀ ਝੋਨੇ ਦੀ ਫਸਲ ਪੂਰੀ ਤਰ੍ਹਾਂ ਤਬਾਹ ਕਰ ਦਿੱਤੀ ਹੈ। ਹੁਣ ਜਦੋਂ ਕਣਕ ਦੀ ਬਿਜਾਈ ਦਾ ਸਮਾਂ ਸਿਰ ਤੇ ਹੈ, ਪੀੜਤ ਕਿਸਾਨ ਆਪਣੇ ਖੇਤਾਂ ਨੂੰ ਸਾਫ਼ ਕਰਨ ਤੋਂ ਲਾਚਾਰ ਨਜ਼ਰ ਆ ਰਹੇ ਹਨ। ਕਿਸਾਨਾਂ ਨੇ ਦੱਸਿਆ ਕਿ ਜਿੱਥੇ ਇੱਕ ਪਾਸੇ ਉਹਨਾਂ ਦੇ ਖੇਤਾਂ ਵਿੱਚੋਂ ਰੇਤ ਚੁੱਕਣ ਦਾ ਕੰਮ ਬੰਦ ਕਰ ਦਿੱਤਾ ਗਿਆ ਹੈ, ਉੱਥੇ ਹੀ ਦੂਜੇ ਪਾਸੇ ਦਰਿਆ ਦੇ ਵਿੱਚੋਂ ਵੱਡੇ ਪੱਧਰ ਤੇ ਮਸ਼ੀਨਾਂ ਲਗਾ ਕੇ ਧੜੱਲੇ ਨਾਲ ਰੇਤ ਕੱਢੀ ਜਾ ਰਹੀ ਹੈ। ਕਿਸਾਨਾਂ ਨੇ ਕਿਹਾ ਕਿ ਉਹਨਾਂ ਦੇ ਖੇਤਾਂ ਵਿੱਚ ਰੇਤ ਚੁੱਕਣ ਲਈ ਉਹਨਾਂ ਨੂੰ ਕੋਈ ਮਦਦ ਨਹੀਂ ਮਿਲ ਰਹੀ ਹੈ, ਜਿਸ ਕਾਰਨ ਉਹਨਾਂ ਲਈ ਕਣਕ ਦੀ ਬਿਜਾਈ ਕਰਨੀ ਵੀ ਬਹੁਤ ਔਖੀ ਹੋ ਗਈ ਹੈ। ਕਿਸਾਨਾਂ ਨੇ ਮੰਗ ਕੀਤੀ ਹੈ ਕਿ ਦਰਿਆ ਦੇ ਵਿੱਚੋਂ ਰੇਤ ਕੱਢਣ ਦੀ ਥਾਂ ਤੇ ਪਹਿਲ ਦੇ ਆਧਾਰ ਤੇ ਉਹਨਾਂ ਦੇ ਖੇਤਾਂ ਵਿੱਚੋਂ ਰੇਤ ਚੁਕਵਾਈ ਜਾਵੇ, ਤਾਂ ਜੋ ਉਹ ਆਪਣੀ ਕਣਕ ਦੀ ਬਿਜਾਈ ਸਮੇਂ ਸਿਰ ਕਰ ਸਕਣ।
ਆ ਨੁਕਸਾਨ ਝੋਨੇ ਦਾ ਹੋ ਗਿਆ ਸੀ, ਬਹੁਤ ਹੋ ਗਿਆ ਸੀ। ਤੇ ਝੋਨੇ ਦਾ ਹੁਣ ਰੇਤਾ ਬਹੁਤ ਚੜ ਗਿਆ ਸੀ, ਚਾਰ ਚਾਰ ਫੁੱਟ, ਤਿੰਨ ਤਿੰਨ ਫੁੱਟ, ਦੋ ਦੋ ਫੁੱਟ ਕਿਧਰੇ ਰੇਤਾ ਉਵੇਂ ਪਿਆ ਸੀ, ਰੇਤਾ ਨਹੀਂ ਚੌਰਿਆ ਸੀ। ਰੇਤਾ ਸਮ ਵਹਿੰਦੀ ਨਹੀਂ ਪਈ ਸਰਕਾਰ, ਜਮਾਂ ਹੀ ਨਹੀਂ ਵਹਿੰਦੀ ਪਈ, ਉਵੇਂ ਰੇਤਾ ਪਿਆ। ਕਣਕ ਦੀ ਮਿਹਨਤ ਕੋਈ ਨਹੀਂ ਸਾਨੂੰ, ਕਣਕ ਬੀਜੀ ਹੈ ਜਿਹੜੀ ਚਾਲੀ ਪੰਜਾਹ ਕਿੱਲੇ, ਸੌ ਕਿੱਲੇ 'ਚ ਰੇਤਾ ਉਵੇਂ ਹੀ ਪਿਆ ਜਿਵੇਂ ਪਿਆ ਰੇਤਾ, ਇਕੱਠਾ ਹੀ ਰੇਤਾ। ਐ ਮਾੜਾ ਮੋਟਾ ਟਿੱਬੇ ਸਰ ਚੌਂਦਾ ਪਿਆ, ਕੋਈ ਨਹੀਂ ਜਮਾਂ ਹੀ ਚੌ ਨਹੀਂ ਰਿਹਾ, ਮਾੜਾ ਮੋਟਾ ਹੈ ਉਵੇਂ ਟਿੱਬ ਪਏ ਨੂੰ ਜਿਵੇਂ ਪਏ ਨੂੰ। ਸਰਕਾਰ ਏ, ਸਰਕਾਰ ਦਾ ਦਰਿਆ ਦੇ ਵਿੱਚ ਲਾਈ ਖੜੀ ਏ, ਉਹ ਖਾਲੀ ਜ਼ਮੀਨ ਪਲਾਟ ਹੈਗੇ ਨੂੰ ਜਿਹੜੇ ਉੱਥੇ ਲਾਈ ਖੜੀ ਸਰਕਾਰ, ਉਹ ਚਾਰੇ ਨੂੰ ਐਵੇਂ ਉਹ ਬੰਦ ਕਰਾਇਆ ਜਾਵੇ ਰੇਤਾ, ਤਾਂ ਸਾਡਾ ਰੇਤਾ ਚਾਹੁੰਦਾ ਹੈ। ਦਰਿਆ ਬੁਰਦ ਦੀ ਜ਼ਮੀਨ ਹੈ ਤੇ ਦਰਿਆ ਦੇ ਕਿਸੇ ਕਦੇ ਹੱਕ ਹੀ ਕੋਈ ਨਹੀਂ ਹੈਗਾ ਕਿਸੇ ਦਾ, ਤੇ ਉਹ ਲਾਈ ਖੜੀ ਸਰਕਾਰ, ਉਹ ਰੇਤਾ ਚੱਕੀ ਜਾਂਦੇ ਨੇ, ਸਾਡੇ ਮੁਲਕ ਵਹਿੰਦੇ ਨਹੀਂ ਪਿਆ, ਜਾਂਦੇ ਨਹੀਂ ਪਿਆ ਰਹੇ। ਫਿਰ ਸਾਨੂੰ ਤਾਂ ਕਣਕ ਦੀ ਮਿਹਨਤ ਔਖੀ ਹੈ, ਕਣਕ ਦੀ ਸਾਡੀ ਬੀਜੀ, ਨਿੱਕੇ ਨਿੱਕੇ ਬੱਚੇ ਨੇ ਕਿੱਥੋਂ ਖਾਂਦੇ ਸੀ। ਅੱਗੇ ਸਾਡਾ ਸੀਜ਼ਨ ਮਾਰਾ ਗਿਆ ਝੋਨੇ ਦਾ, ਫਿਰ ਕਣਕ ਦਾ ਮਾਰਾ ਜਾਣਾ ਹੈ। ਤੇ ਫਿਰ ਇਹਦੇ ਬੰਨ ਨੂੰ ਵੀ ਨੁਕਸਾਨ ਹੈ, ਜਿੱਥੇ ਹੁਣ ਚੰਗ ਤੇ ਰੇਤਾ ਚੱਕਦੇ ਪਏ ਨੂੰ ਦਰਿਆ ਦੇ ਵਿੱਚੋਂ, ਬੰਨ ਨੂੰ ਵੀ ਖਤਰਾ ਹੈਗਾ ਹੈ, ਬੰਨ ਨੂੰ ਫਿਰ ਖਤਰਾ ਪੂਰਾ ਪੈ ਜਾਣਾ ਇਹ ਰੇਤਾ ਚੱਕਣ ਦੇ ਤਾਂ। ਇਹ ਰੇਤਾ ਬੰਦ ਕਰਾਇਆ ਜਾਵੇ, ਖੇਤਾਂ 'ਚ ਆ ਜਾਵੇ। ਬੜੀਆਂ ਲੱਗੀਆਂ ਖੜੇ ਨੇ, ਵਾਧੂ ਹੀ ਲੱਗੀਆਂ ਖੜੀਆਂ ਨੇ ਮਸ਼ੀਨਾਂ, ਪੁਲ ਦੀ ਲੈ ਤੋੜ ਲੱਗੀਆਂ ਖੜੀਆਂ ਨੂੰ ਮਸ਼ੀ ਦਰਿਆ ਦੇ ਮਸ਼ੀਨਾਂ ਹੀ ਮਸ਼ੀਨਾਂ ਨੂੰ। ਆਹ ਮਸ਼ੀਨਾਂ ਮਸ਼ੀਨਾਂ ਦੇਖੋ, ਮਸ਼ੀਨਾਂ ਲੱਗੀਆਂ ਖੜੀਆਂ ਨੂੰ, ਪੁਲ ਤੋੜ ਲਗਾ ਜਾਂ ਪੁਲ ਲੱਗੀਆਂ ਖੜੀਆਂ ਨੂੰ ਤੋੜ, ਜਿੱਥੇ ਆਵਾ ਸੇਮ ਨਾਲ ਮੁੱਕਦਾ ਉੱਥੇ ਤੇ ਲੱਗੀ ਖੜੀ ਤੋੜ ਤੇ ਨਦੀ ਵਿੱਚ
ਇਹ ਜਿਹੜੀ ਜ਼ਮੀਨ ਤੇ ਚੱਕ ਰਹੇ ਨੇ ਰੇਤਾ, ਇਹ ਵੀ ਹੋ ਸਕਦਾ ਕਿਸੇ ਦੀ ਮਾਲਕੀ ਹੋਵੇ ਜਾਂ ਵਾਹੀ ਹੋਵੇ।
ਇਹ ਹੁਣ ਦਰਿਆ ਦੀ ਇਸ ਟਾਈਮ ਹੈਗੀ, ਕਿੰਦੀ ਹੈਗੀ? ਦਰਿਆ ਦੀ ਇਸ ਟਾਈਮ ਹੈਗੀ ਹੈ, ਦਰਿਆ ਦੀ ਜ਼ਮੀਨ ਹੈ, ਇਹਦਾ ਕੋਈ ਮਾਲਕ ਨਹੀਂ ਹੈਗਾ।
ਅੱਛਾ, ਇਹਦਾ ਕੋਈ ਮਾਲਕ ਨਹੀਂ ਹੈਗਾ, ਫਿਰ ਆਪਦੀ ਮਰਜ਼ੀ ਸਰਕਾਰ।
ਇਹ ਰੇਤਾ ਐਵੇਂ ਚੱਕੀ ਜਾਂਦੇ ਨੇ, ਆਦੀ ਮਰਜ਼ੀ ਨਾਲ ਰੇਤਾ ਚੱਕੀ ਜਾਂਦੇ ਨੇ, ਕੋਈ ਮਾਲਕ ਨਹੀਂ, ਕੋਈ ਕੁਛ ਨਹੀਂ ਹੈਗਾ। ਨਾਲ ਬਿਲਕੁਲ ਮੁੱਢੇ ਬੰਨ ਨੂੰ ਠਾਠ ਵੀ ਲਾਈ ਖੜੇ ਨਹੀਂ, ਨੁਕਸਾਨ ਬੰਨ ਦਾ ਹੁੰਦਾ ਫਿਰ। ਅੱਜ ਰੇਤਾ ਚੱਕਦੇ ਨੇ ਤਾਂ ਅੱਗੇ ਓਟ ਓਟ ਬਣੀ ਹੋਈ ਹੈ, ਠੱਲਾ ਪੂਰਾ ਬੰਨ ਪਿਆ ਵਾ, ਤੇ ਹੁਣ ਬੰਨ ਨੂੰ ਨੁਕਸਾਨ ਹੈ, ਰੇਤਾ ਚਾਂਦੇ ਨੇ ਤਾਂ ਇਹ ਅੱਧੀ ਬਸ ਥੋੜੀ ਜਿਹੀ ਚਵਾ ਰੇਤਾ, ਬਿਲਕੁਲ ਥੋੜਾ ਚਵਾ ਹੈ, ਬਹੁਤ ਹੈ, ਉਵੇਂ ਹੀ ਰੇਤਾ ਪਿਆ ਹੈ। ਪੰਜ ਕਿੱਲੇ ਜ਼ਮੀਨ ਅਸੀਂ ਬਸ ਕਿੱਲਾ ਡੇਢ ਚਵਾ, ਦੂਆ ਸਾਰਾ ਉਵੇਂ ਮੇਰੇ ਖੇਤ 'ਚ ਪਿਆ ਹੈ। ਕੋਈ ਨਹੀਂ ਟਰਾਲੀ ਜਾ ਰਿਹਾ। ਅਸੀਂ ਨੇ ਰੇਤਾ ਚਾਉਣਾ ਚਾਹੀਦਾ, ਕਣਕ ਦਾ ਬੀਜ ਲਈਏ। ਉਹ ਲੈ ਤਾਂ ਬਹੁਤ ਆਈਆਂ ਨੇ ਮਸ਼ੀਨਾਂ, ਬੜੀਆਂ ਹੀ ਮਸ਼ੀਨਾਂ ਬਹੁਤ ਹੈ, ਤੇ ਵੰਡੇ ਨਾਲ ਹੀ ਚਾਉਣਾ ਹੈ। ਬਹੁਤ ਚਾਰ ਪੰਜ ਕਿੱਲੇ ਵਿੱਚ ਹੈਗਾ ਨੁਕਸਾਨ, ਵੰਡੇ ਰੇਤਾ ਕਿੱਲੇ ਕਿੱਲੇ ਚਾਰ ਚਾਰ ਕਣੀ ਚੋਆ ਹੈ ਸਾਰਾ, ਦੂਆ ਉਵੇਂ ਪਿਆ ਸਾਰਾ ਹੀ। ਪਿੱਛੇ ਸਾਰਾ ਜ਼ੋਰ ਪੈ ਗਿਆ ਹੈ ਦਰਿਆ ਨੂੰ, ਮਸ਼ੀਨਾਂ ਬਹੁਤ ਟਰਾਲੀ ਘਟ ਗਈਆਂ, ਜੇ ਉਹ ਨਾ ਲੱਗਦੀ ਤਾਂ ਫਿਰ ਰੇਤਾ ਚੋ ਜਾਵੇ। ਇਹ ਟਰਾਲੀਆਂ ਪਿੱਛੇ ਬੰਦ ਕਰਾਈਆਂ ਜਾਣ ਤੇ ਦਰਿਆ ਵਾਲੀਆਂ, ਚਲਦੇ ਪਈਆਂ ਨੂੰ।
ਅੱਧਾ ਰੇਤਾ ਚਕੀਂਦਾ ਹੀ ਨਹੀਂ ਪਿਆ, ਪਾਰ ਮਸ਼ੀਨਾਂ ਧੱਕੇ ਦੁੱਕੇ ਨਾਲ ਲੱਗ ਗਈਆਂ ਨੇ, ਸਾਦਾ ਉਵੇਂ ਕੰਮ 'ਚ ਰਹਿ ਗਿਆ। ਸਾਦਾ ਦੋ ਢਾਈ ਕਿੱਲੇ ਚੱਕਾ ਗਿਆ, ਬਾਕੀ ਚਾਰ ਕਨਾਲੀ ਰੇਤਾ ਸਾਦਾ ਰਹਿ ਗਿਆ। ਵਾਂਢ ਗੁਆਂਢ ਦਾ ਵਿਚਾਰਾ ਨਾਂਦਾ ਵੀ ਨਾਂਦਾ ਬੜਾ ਪਿਆ ਰੇਤਾ, ਟਰਾਲੀਆਂ ਆਂਦੀਆਂ ਕੋਈ ਨਹੀਂ ਪਈਆਂ, ਪਾਰ ਲੱਗ ਗਈਆਂ ਦਰਿਆ ਤੇ। ਇੱਕ ਦਰਿਆ ਦੇ ਪਾਸੇ ਜਿਹੜਾ ਤੇ ਫਸਲ ਆ ਗਈ ਉਹ ਚਵਾਈ ਆਂਦੇ ਨੇ ਭਈ ਆਹ ਚੱਕਾ ਜਾਂਦਾ ਤਾਂ ਸਾਡੀ ਪਰ ਉਹ ਵੀ ਚੱਕ ਲੈਂਦੇ, ਕੋਈ ਡਰ ਨਹੀਂ, ਉਹ ਸਗੋਂ ਚਵੇ ਤੇ ਚੰਗਾ ਹੈ ਭਈ ਆਹ ਵੀ ਚੱਕਾ ਜਾਂਦਾ। ਪਹਿਲਾਂ ਆਹ ਚੱਕ ਲੈਂਦੇ ਆ, ਪਹਿਲਾਂ ਆਹ ਚੱਕਾ ਜਾਂਦਾ ਜਿੱਥੇ ਸਾਡਾ ਝੋਨਾ ਹੁੰਦਾ ਆ, ਹਾਂ ਉਹ ਵਿਹਲੀ ਹੁੰਦੀ ਹੈ ਜੀ। ਇੱਥੇ ਘੱਟ ਤੋਂ ਘੱਟ ਚਾਲੀ ਕੁ ਕਿੱਲਾ ਪਿਆ ਹੈ, ਚਾਰ ਚਾਰ ਕਨਾਲੀ ਵਾਲੇ ਕਿੱਲੇ ਕਿੱਲੇ ਵਾਲੇ ਹੈਗੇ ਨੇ, ਵਧੀਆ ਰੇਤਾ, ਮਸ਼ੀਨਾਂ ਵੀ ਖੜੀਆਂ ਨੇ ਇੱਥੇ ਤੇ ਟਰਾਲੀਆਂ ਆਂਦੇ ਆਵਣ ਤਾਂ ਜਿਹੜੇ ਕਿਸਾਨਾਂ ਵਾਲੇ ਜਿਹੜੇ ਦੂਜੇ ਹੈਗੇ ਨੇ ਜਿਨ੍ਹਾਂ ਦੇ ਟਰੱਕ ਹੈਗੇ ਨੇ ਉਹਨਾਂ ਦੀ ਪੈਲੀ ਵਾਹੀ ਜਾਂਦੇ, ਜਿਹਨੇ ਚਾਰ ਚਾਰ ਕਨਾਲੀਆਂ ਦੇ ਪੈਲੀ ਵਾਹੁੰਦੇ ਹੀ ਨਹੀਂ ਪਏ।
ਅੱਛਾ। ਨਹੀਂ, ਇਹ ਤਾਂ ਗੱਲ ਸਹੀ ਹੈ।
ਹਾਂ, ਉਹਨਾਂ ਦੀ ਕੋਈ ਵਾਹੁੰਦੇ। ਹਾਂ, ਕਿਸਾਨਾਂ ਵਾਲੇ ਹੋਰ ਵੀ ਆਏ ਫਿਰਦੇ ਨੇ ਇੱਥੇ, ਰੇਤੇ ਵਾਲੇ ਮਣੇ ਆਂਦੇ ਨੇ ਤੇ ਰੇਤਾ ਐਵੇਂ ਲੋਕੀ ਕਿੰਨਾ ਮਣ ਰੇਤਾ ਨਹੀਂ ਵੜਾ ਉਹ ਲਿਖਾਈ ਫਿਰਦੇ ਨੇ ਵੀ ਰੇਤਾ ਸਾਡੇ ਮਣੇ ਪਿਆ ਹੈ।
ਅੱਛਾ। ਅੱਛਾ।
ਸਾਡੇ ਮਣ ਜਿੰਨਾ ਮਣ ਰੇਤਾ ਹੈਗਾ ਤੇ ਉਹਨਾਂ ਮਣ ਦਾ ਕੋਈ ਆਂਦਾ ਨਹੀਂ। ਰੇਤਾ ਰੁੱਤਾ ਚੋ ਜਾਏ ਤੇ ਬਸ ਸਾਰੀ ਮਿਹਰਬਾਨੀ। ਅੱਗੇ ਵੀ ਸਾਰਾ ਸਾਲ ਐਵੇਂ ਮਾਰਾ ਗਿਆ, ਉਹਲੇ ਪਾਸੋਂ ਬੰਨ ਦੇ ਪੱਥਰ ਲੱਗ ਜਾਣ ਉਹਲੇ ਪਾਸੋਂ ਸਾਨੂੰ ਫਾਇਦਾ ਤਾਂ ਹੋਵੇਲਾ। ਕਣਕ ਔਖੀ ਹੋਈ ਗਲੀ ਚਾਲੀ ਕਿੱਲਾ ਰਹਿ ਜਾਵੇ ਦੀ। ਹਾਂ, ਦੁਆੜੇ ਦੁਆੜੇ ਰਹਿ ਜਾਸਣ, ਬਾਕੀ ਸਾਰਾ ਬੀਜ ਲਈ। ਅਸੀਂ ਸੱਤ ਅੱਠ ਘਰ ਹੈਗੇ ਜਿਨ੍ਹਾਂ ਦੇ ਨਹੀਂ ਹੋਣੀ, ਬਾਕੀ ਸਾਰੇ ਦੇ ਹੋਏ ਸੀ।